ਰਸਤਾ ਜੋ ਹੈ ਟੁੱਟਾ ਹੋਇਆ, ਇਸ ਦੇ ਉੱਤੇ ਪ੍ਰੀਮਿਕਸ ਜਿਹੜਾ ਉਹ ਕਦੋਂ ਪਵੇਗਾ, ਕਦੋਂ ਲੋਕਾਂ ਵਾਸਤੇ ਰਾਹ ਸੁਖਾਲਾ ਹੋਵੇਗਾ? ਵੇਖ ਸਕਦੇ ਹੋ ਕਿ ਅਕਸਰ ਹੀ ਆਵਾਜਾਈ, ਬਹੁਤ ਸਾਰੇ ਪਿੰਡਾਂ ਦੀ ਆਵਾਜਾਈ ਇਸ ਤਰਫ ਤੋਂ ਹੁੰਦੀ ਆ ਔਰ ਮਰੀਜ਼ ਜਿਹੜੇ ਆ, ਮਰੀਜ਼ ਸਰਕਾਰੀ ਹਸਪੀਟਲ ਜਾਣ ਵਾਲੇ ਜੋ ਸ਼ਾਲਿਆਂ ਤੋਂ ਲੈ ਕੇ ਨਾਨੋ ਨੰਗਲ ਭਟੋਇਆਂ ਤੋਂ ਲੈ ਕੇ ਸਰਕਾਰੀ ਹਸਪੀਟਲ ਜਾਂਦੇ ਆ ਔਰ ਆਹ 1 ਕਿਲੋਮੀਟਰ ਦੇ ਟੋਟੇ ਦੇ ਵਿੱਚ ਉਹਨਾਂ ਦੀ ਹਾਲਾਤ ਜਿਹੜੀ ਆ ਹੋਰ ਵਿਗੜ ਜਾਂਦੀ ਆ। ਔਰ ਕਦੋਂ ਦਾ ਇਹਦੇ ਉੱਤੇ ਗਟਕਾ ਪਾਇਆ ਹੋਇਆ, ਕਦੋਂ ਦੀ ਬਜਰੀ ਪਾਈ ਆ, ਲੇਕਿਨ ਪ੍ਰੀਮਿਕਸ ਅਜੇ ਤੱਕ ਨਹੀਂ ਪਾਇਆ ਗਿਆ। ਲਗਭਗ 2-3 ਮਹੀਨੇ ਹੋ ਗਏ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ ਛੱਡਿਆ ਹੋਇਆ। ਔਰ ਪ੍ਰੀਮਿਕਸ ਕਦੋਂ ਪਏਗਾ? ਜਦੋਂ ਸਰਦੀਆਂ ਆ ਜਾਣਗੀਆਂ। ਸਰਦੀਆਂ ਵਿੱਚ ਤਾਂ ਪਾਉਂਦੇ ਨਹੀਂ, ਗਰਮੀਆਂ ਵਿੱਚ ਪਾਉਂਦੇ ਆ। ਲੇਕਿਨ ਬਦਲਾਅ ਵਾਲੀ ਸਰਕਾਰ ਕੋਈ ਵੀ ਕੰਮ ਜਿਹੜਾ ਪ੍ਰੋਪਰ ਕਿਉਂ ਨਹੀਂ ਕਰ ਰਹੀ? ਬੇਨਤੀ ਕਰ ਦਈਏ ਕਿ ਇਸ ਨੂੰ ਪ੍ਰੀਮਿਕਸ ਪਾਓ ਔਰ ਇਸ ਨੂੰ ਵਧੀਆ ਕਰਕੇ ਬਣਾਓ। ਵੇਖ ਸਕਦੇ ਹੋ ਆਵਾਜਾਈ ਤੁਸੀਂ ਕਿ ਬਹੁਤ ਸਾਰੀਆਂ ਗੱਡੀਆਂ ਅਕਸਰ ਹੀ ਇੱਧਰ ਦੀ ਆਵਾਜਾਈ ਆ, ਬਹੁਤ ਸਾਰੇ ਮਰੀਜ਼ ਇਸ ਹਸਪੀਟਲ ਵਿੱਚ ਜਾਂਦੇ ਆ। ਜੇ ਸਰਕਾਰੀ ਹਸਪੀਟਲ ਹੈ ਤਾਂ ਹਰ ਇੱਕ ਨੇ ਇੱਥੇ ਆਉਣਾ ਹੈ ਤੇ ਫਿਰ ਵੀ ਲੋਕਾਂ ਨੂੰ ਜਿਹੜੀ ਸਹੂਲਤ ਹੈ ਉਹ ਨਹੀਂ ਮਿਲ ਰਹੀ। ਇਹ ਰਸਤੇ ਦੀ ਸਹੂਲਤ ਲੋਕਾਂ ਨੂੰ ਦਿਓ ਔਰ ਇਸ ਦੇ ਉੱਤੇ ਪ੍ਰੀਮਿਕਸ ਪਾਓ। ਬਹੁਤ ਸਾਰੀਆਂ ਗੱਡੀਆਂ ਅਕਸਰ ਹੀ ਇੱਥੇ ਖਰਾਬ ਹੁੰਦੀਆਂ ਨੇ, ਪੈਂਚਰ ਹੁੰਦੀਆਂ ਨੇ, ਮੋਟਾ ਮੋਟਾ ਗਟਕਾ ਪਾਇਆ ਹੋਇਆ ਔਰ ਸਾਰਾ ਰੋਡ ਜਿਹੜਾ ਪਥਰੀਲਾ। ਆ ਗੱਡੀਆਂ ਵੇਖ ਸਕਦੇ ਹੋ 10 ਦੀ ਸਪੀਡ ਤੇ ਆ ਰਹੀਆਂ। ਔਰ ਅਸੀਂ ਬੇਨਤੀ ਕਰ ਦਈਏ ਕਿ ਆਹ ਸੜਕ ਜਿਹੜੀ ਆ, ਇਸ ਦੇ ਉੱਤੇ ਪ੍ਰੀਮਿਕਸ ਪਾ ਕੇ ਲੋਕਾਂ ਨੂੰ ਇਹ ਸਹੂਲਤ ਦਿੱਤੀ ਜਾਵੇ, ਤਾਂ ਜੋ ਲੋਕ ਹਸਪੀਟਲ ਜਾਣ ਵਾਲੇ ਮਰੀਜ਼ਾਂ ਦੇ ਨਾਲ ਕੋਈ ਵੀ ਜਾਂਦਾ, ਉਸ ਨੂੰ ਇਹੀ ਰਸਤਾ ਭਟਕਣਾ ਪੈਂਦਾ, ਨਹੀਂ ਤਾਂ 8-10 ਕਿਲੋਮੀਟਰ ਦਾ ਚੱਕਰ ਘੁੰਮ ਕੇ ਆਉਣਾ ਪੈਂਦਾ ਕਿ ਸਾਡਾ ਮਰੀਜ਼ ਇੱਥੇ ਵਿਗੜ ਨਾ ਜਾਵੇ, ਮਰੀਜ਼ ਦੀ ਹਾਲਾਤ ਨਾ ਵਿਗੜ ਜਾਵੇ। ਇਸ ਕਰਕੇ 8-10 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਸੜਕ ਦੇ ਉੱਤੇ ਪ੍ਰੀਮਿਕਸ ਪਾ ਕੇ ਸਿਰਫ 1 ਕਿਲੋਮੀਟਰ ਦਾ ਟੋਟਾ ਹੈ ਔਰ 1 ਕਿਲੋਮੀਟਰ ਦਾ ਟੋਟਾ ਜੋ ਸਿੰਗੋਵਾਲ ਸਰਕਾਰੀ ਹਸਪੀਟਲ ਦੇ ਕੋਲ ਹੈ ਔਰ ਜੋ ਹਾਈਵੇ ਦਾ ਪੁਲ ਹੈ, ਉਸ ਤੋਂ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਇਹ ਜਿਸ ਤਰਫ ਆਟੋ ਜਾ ਰਿਹਾ ਹੈ, ਇਸ ਤਰਫ ਵਾਲਾ 1 ਕਿਲੋਮੀਟਰ ਦਾ ਟੋਟਾ, ਇਹ ਸਾਰਾ ਹੀ ਟੁੱਟਾ ਹੋਇਆ। ਲੋਕਾਂ ਨੂੰ ਪਰੇਸ਼ਾਨੀ ਹੈ ਕਿ ਲੋਕ 8-10 ਕਿਲੋਮੀਟਰ ਘੁੰਮ ਕੇ ਆਉਂਦੇ ਆ ਔਰ ਆਹ ਜੋ ਰਸਤਾ ਅਗਰ ਪ੍ਰੀਮਿਕਸ ਪੈ ਜਾਏ ਤਾਂ ਲੋਕਾਂ ਵਾਸਤੇ ਰਾਹ ਜਿਹੜਾ ਉਹ ਸੁਖਾਲਾ ਹੋ ਸਕਦਾ ਹੈ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੰਬੰਧਿਤ ਮਹਿਕਮੇ ਤੱਕ ਔਰ ਸਰਕਾਰਾਂ ਦੇ ਧਿਆਨ ਤੱਕ ਆ ਸਕੇ ਕਿ ਇਸ ਦੇ ਉੱਤੇ ਪ੍ਰੀਮਿਕਸ ਪੈਣ ਵਾਲਾ ਰਹਿੰਦਾ ਹੈ। ਜੇ ਦੀਨਾਨਗਰ ਦੀ ਗੱਲ ਕਰੀਏ ਤਾਂ ਦੀਨਾਨਗਰ ਹਲਕੇ ਦੀਆਂ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਨੇ, ਬਹੁਤ ਸਾਰੇ ਹਾਲਾਤ ਵਿਗੜੇ ਹੋਏ ਨੇ। ਅਕਸਰ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵਿਖਾਉਂਦੇ ਰਹਿੰਦੇ ਹਾਂ ਔਰ ਅੱਜ ਫੇਰ ਤੁਹਾਨੂੰ ਵਿਖਾ ਦਈਏ ਕਿ ਆਹ ਸੜਕ ਪੂਰੀ ਟੁੱਟੀ ਹੋਈ ਆ। ਜੇ ਇਸ ਦੇ ਉੱਤੇ ਪ੍ਰੀਮਿਕਸ ਪੈ ਜਾਂਦਾ, ਇਸ ਵੇਲੇ ਪੂਰੀ ਤਿਆਰੀ 'ਚ ਹੈ, ਜੇ ਪ੍ਰੀਮਿਕਸ ਪੈ ਜਾਂਦਾ ਤਾਂ ਲੋਕਾਂ ਦਾ ਰਾਹ ਸੁਖਾਲਾ ਹੋ ਸਕਦਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।